ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਤੁਸੀਂ ਵੀ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਫਿਰ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਟਿਪ। ਇਹ ਟਿਪ ਹੋਣਗੇ ਕਿਚਨ ਦੇ ਲਈ, ਜਿਹੜੇ ਕਿ ਆਪਾਂ ਨੂੰ ਕਿਚਨ ਦੇ ਵਿੱਚ ਹਮੇਸ਼ਾ ਆਪਾਂ ਯੂਜ਼ ਕਰਨੇ ਹੁੰਦੇ ਆ। ਆਪਾਂ ਹਮੇਸ਼ਾ ਆਪਣੀ ਕੰਪਲੇਨ ਹੁੰਦੀ ਆ ਕਿ ਸਾਡੇ ਕੋਲ ਆਹ ਚੀਜ਼ ਸਹੀ ਨਹੀਂ ਹੁੰਦੀ, ਆਹ ਚੀਜ਼ ਖਰਾਬ ਹੋ ਗਈ, ਆਹ ਨਹੀਂ ਇੰਨਾ ਚਿਰ ਨਹੀਂ ਕੱਟਦੀ ਨਾ। ਤੇ ਆਪਾਂ ਅੱਜ ਉਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਕਿ ਆਪਾਂ ਮੈਂ ਤੁਹਾਨੂੰ ਦੱਸੂੰਗੀ ਛੋਟੇ ਛੋਟੇ ਟਿਪਸ ਵੀ, ਤੇ ਤੁਸੀਂ ਆਪਾਂ ਕਿਹੜੀ ਚੀਜ਼ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ ਤੇ ਆਪਾਂ ਕਿਵੇਂ ਉਹਨਾਂ ਨੂੰ ਸਾਂਭ ਸਕਦੇ ਹਾਂ, ਕਿਵੇਂ ਰੱਖ ਸਕਦੇ ਹਾਂ। ਪਹਿਲਾ ਟਿਪ ਹੋਊਗਾ ਮੇਰਾ ਕਿ ਜਦੋਂ ਆਪਾਂ ਫਰਿੱਜ ਦੇ ਵਿੱਚ ਸਮਾਨ ਰੱਖਦੇ ਹਾਂ ਜਾਂ ਆਪਣੀ ਫਰਿੱਜ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ, ਤੇ ਆਪਾਂ ਉਹਦਾ ਕੀ ਕਿਵੇਂ ਕਰ ਸਕਦੇ ਹਾਂ। ਪਹਿਲਾ ਨੰਬਰ ਇਹ ਹੋਗਾ ਕਿ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ, ਜਦੋਂ ਤੁਹਾਡੀ ਫਰਿੱਜ 'ਚੋਂ ਸਮੈਲ ਆਉਂਦੀ ਆ ਤਾਂ ਤੁਸੀਂ ਕੀ ਲੈਣਾ, ਨਿਊਜ਼ਪੇਪਰ ਲੈ ਲਓ, ਕੋਈ ਵੀ ਹੋਵੇ ਨਿਊਜ਼ਪੇਪਰ। ਨਿਊਜ਼ਪੇਪਰ ਨੂੰ ਲੈ ਕੇ ਉਹਨੂੰ ਗਿੱਲਾ ਕਰ ਲਓ ਪਾਣੀ ਨਾਲ, ਚੰਗੀ ਤਰ੍ਹਾਂ ਉਹਨੂੰ ਇਕੱਠਾ ਕਰ ਲਓ। ਇਕੱਠਾ ਕਰਕੇ ਉਹਨੂੰ ਫਰਿੱਜ ਦੇ ਵਿੱਚ ਰੱਖ ਦਿਓ ਤੇ ਉਹਨੂੰ ਜਿੱਦਾਂ ਬਾਰਾਂ ਘੰਟੇ ਲਈ ਪਿਆ ਰਹਿਣ ਦਿਓ, ਤੇ ਉਹਦੀ ਸਮੈਲ ਜਿਹੜੀ ਤੁਹਾਡੀ ਸਾਰੀ ਉਹ ਉਹਦੇ ਵਿੱਚ ਚਲ ਜਾਏਗੀ, ਤੇ ਉਹ ਤੋਂ ਬਾਅਦ ਉਹਨੂੰ ਚੱਕ ਕੇ ਤੁਸੀਂ ਬਿਨ ਵਿੱਚ ਸੁੱਟ ਦਿਓ, ਠੀਕ ਆ। ਸੈਕੰਡ ਟਿਪ ਹੈਗਾ, ਜੇ ਤੁਸੀਂ ਤੁਹਾਨੂੰ ਲੱਗਦਾ ਕਿ ਸਮੈਲ ਆਉਂਦੀ ਹੈ, ਤੁਹਾਡੇ ਕੋਲੇ ਫਰੈਸ਼ ਨਿੰਬੂ ਹੈਗੇ ਆ, ਨਿੰਬੂ ਨੂੰ ਕੱਟੋ, ਕੱਟ ਕੇ ਉਹਦੇ ਦੋ ਪੀਸ ਕਰੋ, ਫਰਿੱਜ ਦੇ ਦੋ ਸ਼ੈਲਫਾਂ ਤੇ ਰੱਖ ਦਿਓ ਤੇ ਉਹਨੂੰ ਦੋ ਦਿਨ ਲਈ ਪਿਆ ਰਹਿਣ ਦਿਓ, ਤੇ ਉਹ ਸਮੈਲ ਤੁਹਾਡੀ ਸਾਰੀ ਸਮੈਲ ਜਿਹੜੀ ਹੋ ਗਈ ਉਹਦੀ ਉਹ ਸਾਰੀ ਲੈ ਚੱਕ ਲੇਗਾ। ਤੇ ਇਹ ਸਭ ਤੋਂ ਬੈਸਟ ਤਰੀਕਾ ਹੈਗਾ। ਸਮੈਲ ਜੇ ਫਰਿੱਜ 'ਚੋਂ ਆਉਂਦੀ, ਕਈ ਵਾਰ ਆਪਾਂ ਕੋਈ ਚੀਜ਼ ਨੰਗੀ ਰੱਖ ਦਿੰਦੇ ਹਾਂ ਜਾਂ ਉਹਦੇ ਕੋਈ ਹੋਲ ਹੋ ਜਾਂਦਾ ਵਿੱਚ ਦੀ, ਉਹਦੇ ਤੇ ਸਮੈਲ ਫਰਿੱਜ 'ਚੋਂ ਆਉਣ ਲੱਗ ਜਾਂਦੀ ਨਾ। ਤੇ ਇਸ ਕਰਕੇ ਤੁਸੀਂ ਉਹਦੇ ਵਿੱਚ ਦੋ ਪੀਸ ਨਿੰਬੂ ਦੇ ਲੈ ਕੇ ਉਹਨਾਂ ਨੂੰ ਕੱਟ ਕੇ ਸ਼ੈਲਫਾਂ ਤੇ ਦੋ ਥਾਈਂ ਰੱਖ ਦਿਓ ਸੈਪਰੇਟ ਸੈਪਰੇਟ ਤੇ, ਤੇ ਫਿਰ ਉਹ ਤੁਹਾਡੀ ਦੋ ਦਿਨਾਂ ਦੇ ਵਿੱਚ ਸਾਰੀ ਸਮੈਲ ਦੇ ਖਤਮ ਹੋ ਜਾਏਗੀ। ਤੇ ਹਮੇਸ਼ਾ ਮੈਂ ਇੱਦਾਂ ਕਰਦੀ ਹੁੰਦੀ ਹਾਂ, ਜਦੋਂ ਮੇਰੇ ਕੋਲ ਨਿੰਬੂ ਹੁੰਦੇ ਆ ਤੇ ਆਪਾਂ ਕੀ ਕਰਦੇ ਹੁੰਦੇ ਹਾਂ, ਵੀਕ 'ਚ ਇੱਕ ਦਿਨ ਮੈਂ ਨਿੰਬੂ ਅੱਧਾ ਕੱਟ ਕੇ ਫਰਿੱਜ 'ਚ ਰੱਖ ਦਿੰਦੀ ਹਾਂ ਤੇ ਉਹ ਦੋ ਤਿੰਨ ਦਿਨ ਲਈ ਪਿਆ ਰਹਿੰਦਾ, ਤੇ ਫਿਰ ਉਹ ਤੋਂ ਬਾਅਦ ਉਹਨੂੰ ਚੁੱਕ ਕੇ ਸੁੱਟ ਦੇਈਦਾ। ਤੇ ਬੈਸਟ ਹੈਗਾ ਕਿ ਨਿੰਬੂ ਤੁਸੀਂ ਰੱਖੋ। ਨੰਬਰ ਦੋ ਤੇ ਹੈਗਾ ਹਰੀ ਮਿਰਚ। ਜੇ ਤੁਸੀਂ ਹਰੀ ਮਿਰਚ ਆ ਜਿਹੜੀ ਤੁਹਾਡੀ ਜਲਦੀ ਖਰਾਬ ਹੋ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਇਹ ਹਜੇ ਹੁਣ ਲਿਆਂਦੀਆਂ ਫਿਰ ਖਰਾਬ ਹੋ ਗਈਆਂ ਤੇ ਇਹ ਠੀਕ ਨਹੀਂ ਹੁੰਦੀਆਂ, ਤੇ ਤੁਸੀਂ ਫਿਰ ਉਹਨੂੰ ਕੀ ਕਰ ਸਕਦੇ, ਹਰੀ ਮਿਰਚ ਲਓ, ਉਹਨਾਂ ਦੇ ਸਾਰੀਆਂ ਦੀਆਂ ਡੰਡੀਆਂ ਕੱਟ ਕੇ ਇੱਕ ਡੱਬਾ ਲੈ ਲਓ। ਡੱਬਾ ਲੈ ਕੇ ਉਹਦੇ ਵਿੱਚ ਟਿਸ਼ੂ ਪੇਪਰ ਵਿਛਾ ਦਿਓ ਜਾਂ ਨਿਊਜ਼ ਪੇਪਰ ਵਿਛਾ ਲਓ, ਪੇਪਰ ਨਹੀਂ ਹੈਗਾ ਤਾਂ ਨਿਊਜ਼ ਪੇਪਰ ਵਿਛਾ ਕੇ ਤੇ ਡੰਡੀਆਂ ਤੋੜ ਕੇ ਹਰੀਆਂ ਮਿਰਚਾਂ ਦੀਆਂ ਉਹ ਡੱਬੇ ਦੇ ਵਿੱਚ ਰੱਖ ਦਿਓ, ਤੁਹਾਡੀਆਂ ਮਿਰਚਾਂ ਨਹੀਂ ਖਰਾਬ ਹੋਣਗੀਆਂ। ਤੇ ਡੱਬਾ ਲੈਣਾ, ਕੋਈ ਵੀ ਪਲਾਸਟਿਕ ਡੱਬਾ ਲੈ ਲਓ, ਕੋਈ ਡੋਂਗਾ ਲੈ ਲਓ, ਜੋ ਵੀ ਤੁਹਾਡੇ ਕੋਲ ਹੈਗਾ, ਉਹਦੇ ਵਿੱਚ ਪਾ ਲਓ ਨਿਊਜ਼ਪੇਪਰ, ਜੇ ਟਿਸ਼ੂ ਨਹੀਂ ਹੈਗਾ ਤਾਂ, ਤੇ ਉਹਦੇ ਉੱਪਰ ਤੁਸੀਂ ਮਿਰਚਾਂ ਵਿੱਚ ਰੱਖ ਦਿਓ ਉਹਦੇ ਤੇ ਡੰਡੀਆਂ ਤੋੜ ਕੇ। ਜੇ ਡੰਡੀਆਂ ਤੋੜ ਕੇ ਰੱਖੋਗੇ ਓਨੇ ਉਹ ਲੌਂਗ ਲਾਸਟ ਕਰਨਗੇ ਤੁਹਾਡੇ ਲਈ। ਤੇ ਇਹ ਹੈਗਾ ਸੈਕੰਡ ਟਿਪ, ਠੀਕ ਹੈ। ਤੇ ਥਰਡ ਟਿਪ ਤੁਹਾਡੇ ਲਈ ਰਹੇਗਾ ਚੌਲਾਂ ਦਾ। ਜਦੋਂ ਤੁਸੀਂ ਚੌਲ ਬੋਇਲ ਕਰਦੇ ਆ ਜਾਂ ਤੁਸੀਂ ਚੌਲਾਂ ਨੂੰ ਆਪਾਂ ਤੜਕਾ ਲਾ ਕੇ ਬਣਾਉਂਦੇ ਆ ਤੇ ਆਪਣੇ ਚੌਲ ਜੁੜ ਜਾਂਦੇ ਆ, ਹਨਾ, ਤੇ ਉਹ ਜੁੜ ਜਾਂਦੇ ਜਦੋਂ ਉਹ ਇਕੱਲੇ ਇਕੱਲੇ ਜਿਹੇ ਇਕੱਲੇ ਇਕੱਲੇ ਨਹੀਂ ਹੁੰਦੇ ਹੈਗੇ, ਸਟਿੱਕੀ ਜਿਹੇ ਹੋ ਜਾਂਦੇ ਆ। ਇਹਨਾਂ ਦੇ ਦੋ ਟਿਪ ਹੈਗੇ ਆ। ਇੱਕ ਤਾਂ ਟਿਪ ਹੈਗਾ ਪਹਿਲਾਂ, ਜੇ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਚੌਲਾਂ ਨੂੰ ਚੰਗੀ ਤਰ੍ਹਾਂ ਭਿਉਂ ਕੇ ਰੱਖੋ, ਤੇ ਭਿਉਂ ਕੇ ਪੰਜ ਪੰਜ ਕੁ ਮਿੰਟ ਲਈ ਉਹਨਾਂ ਨੂੰ ਭਿਉਂਗੇ ਤਾਂ ਫਿਰ ਉਹਨੂੰ ਚੰਗੀ ਤਰ੍ਹਾਂ ਉਹਨਾਂ ਨੂੰ ਦੋ ਤਿੰਨ ਵਾਰ ਮਲ ਕੇ ਧੋਵੋ। ਮਲ ਕੇ ਧੋਂਗੇ, ਉਹਨਾਂ ਦੇ ਜਿਹੜਾ ਚਿੱਟਾ ਚਿੱਟਾ ਪਾਣੀ ਸਾਰਾ ਬਾਹਰ ਕੱਢੋਗੇ, ਤੇ ਉਹ ਤੋਂ ਬਾਅਦ ਤੁਸੀਂ ਉਹਨਾਂ ਨੂੰ ਬੋਇਲ ਕਰੋਗੇ ਜਾਂ ਉਹਨਾਂ ਨੂੰ ਤੜਕੇ 'ਚ ਪਾਓਗੇ ਤਾਂ ਉਹ ਇਕੱਲੇ ਇਕੱਲੇ ਰਹਿਣਗੇ।
ਸੈਕੰਡ, ਜੇ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਤਾਂ ਤੁਸੀਂ ਤੜਕਾ ਲਾਉਣਾ, ਚੌਲ ਵਿੱਚ ਪਾ ਦੇਣੇ ਆ, ਪਾ ਕੇ ਤੇ ਫਿਰ ਉਹਦੇ ਵਿੱਚ ਤੁਸੀਂ ਪਾਓ ਨਿੰਬੂ, ਅੱਧਾ ਨਿੰਬੂ ਨਿਚੋੜ ਕੇ ਤੇ ਉਹਨੂੰ ਸਾਰੇ ਪਾਸੇ ਤੇ ਉੱਪਰ ਪਾ ਦਿਓ ਉਹਦੇ, ਤੇ ਫਿਰ ਤੁਹਾਡੇ ਚੌਲ ਦੇਖਿਓ ਬਿਲਕੁਲ ਕੱਲੇ ਕੱਲੇ ਬਣਨਗੇ। ਕੋਈ ਵੀ ਚੌਲ ਇੱਦਾਂ ਨਹੀਂ ਹੋਊ ਵੀ ਜੁੜਿਆ ਹੋਇਆ। ਉਹਦੇ ਵਿੱਚ ਨਿੰਬੂ ਪਾਉਣ ਦਾ ਉਹਦਾ ਫਲੇਵਰ ਕੋਈ ਨਹੀਂ ਆਉਂਦਾ ਤੇ ਜਸਟ ਉਹ ਕੱਲੇ ਕੱਲੇ ਕਰਨ ਲਈ ਕੰਮ ਕਰਦਾ ਹੈ ਨਿੰਬੂ। ਤੇ ਉਹਨੂੰ ਤੁਸੀਂ ਪਾਉਣਾ ਜਦੋਂ ਤੁਸੀਂ ਚੌਲ ਧਰਤੇ ਤੇ ਉਹਦੇ ਬਾਅਦ ਉਹਦੇ ਉੱਪਰ ਸਾਰੇ ਪਾਸੇ ਪਾ ਦਿਓ ਤੇ ਇਹਦੇ ਨਾਲ ਤੁਹਾਡੇ ਬਣਨਗੇ ਚੌਲ ਕੱਲੇ ਕੱਲੇ। ਦੇਖੋ ਕਿੰਨਾ ਗੁੱਡ ਤਰੀਕਾ ਟਿਪ ਹੈਗਾ ਇਹ ਚੌਲਾਂ ਦਾ। ਤੀਜਾ ਟਿਪ ਹੈਗਾ, ਜਦੋਂ ਤੁਸੀਂ ਆਪਣੇ ਕਿਚਨ 'ਚ ਕੰਮ ਕਰਦੇ ਆ ਹੈਗੇ ਤੇ ਤੁਸੀਂ ਆਪਾਂ ਖਲਾਰਾ ਬਹੁਤ ਪਾ ਲੈਂਦੇ ਆ, ਜੇ ਛਿਲਕ ਹੋ ਗਏ, ਜਿਵੇਂ ਪਿਆਜ਼ ਦੇ ਹੋ ਗਏ, ਅਨੀਅਨ ਦੇ ਹੋ, ਪੋਟੈਟੋ ਦੇ ਹੋ ਗਏ, ਗੋਭੀ ਦੇ ਹੋ ਗਏ, ਜਿਹੜੇ ਵੀ ਕਿਸੇ, ਜੇ ਤੁਸੀਂ ਉਸ ਨੂੰ ਪਹਿਲਾਂ ਹੀ ਆਪਾਂ ਇੱਕ ਵੱਡਾ ਭਾਂਡਾ ਲੈ ਲਓ, ਉਹਦੇ ਵਿੱਚ ਸਾਰੇ ਛਿਲਕ ਪਾ ਕੇ ਆਪਾਂ ਬਿਨ ਦੇ ਵਿੱਚ ਸਟ੍ਰੇਟ ਵੇ ਉਹ ਤੋਂ ਬਾਅਦ ਬਿਨ ਦੇ ਵਿੱਚ ਪਾ ਦਿਓ ਤਾਂ ਆਪਣੀ ਕਿਚਨ 'ਚ ਖਲਾਰਾ ਨਹੀਂ ਪੈਂਦਾ, ਸਾਫ਼ ਰਹੇ। ਜਦੋਂ ਆਪਾਂ ਫਲੋਰ 'ਤੇ ਇੱਦਾਂ ਢੇਰੀ ਲਾ ਲੈਂਦੇ ਹਾਂ ਜਾਂ ਆਪਾਂ ਵਰਕ ਟੋਪ 'ਤੇ ਰੱਖਦੇ ਹਾਂ ਤੇ ਉਹ ਜ਼ਿਆਦਾ ਖਲਾਰਾ ਪੈ ਜਾਂਦਾ। ਇਸ ਕਰਕੇ ਕਿਚਨ ਨੂੰ ਟਾਈਡੀ ਰੱਖਣ ਲਈ ਪਹਿਲਾਂ ਹੀ ਆਪਣੇ ਇੱਕ ਭਾਂਡੇ ਦੇ ਵਿੱਚ ਜਿਹੜਾ ਵੀ ਛਿਲਕ ਕਰਦੇ ਹਾਂ, ਛਿੱਲ ਰਹੇ ਹੋ ਤੁਸੀਂ, ਤੇ ਉਹ ਸਾਰੇ ਭਾਂਡੇ ਇੱਕ ਭਾਂਡੇ 'ਚ ਪਾਓ ਤੇ ਤੁਹਾਡੀ ਕਿਚਨ 'ਚ ਖਲਾਰਾ ਨਹੀਂ ਪੈਂਦਾ। ਇਹ ਦੇਖ ਲਓ ਕਿੰਨਾ ਸੋਹਣਾ ਟਿਪ, ਸਿੰਪਲ ਟਿਪ ਹੈਗਾ ਜਿਹੜੇ ਕਿ ਆਪਾਂ ਕਈ ਵਾਰ ਨਹੀਂ ਯੂਜ਼ ਕਰਦੇ। ਨੈਕਸਟ ਸਟੈਪ ਹੈਗਾ, ਜਦੋਂ ਆਪਾਂ ਖਾਣਾ ਬਣਾਉਂਦੇ ਹਾਂ ਤੇ ਆਪਣਾ ਪਤੀਲੇ ਦੇ ਵਿੱਚ ਖਾਣਾ ਮੱਚ ਜਾਂਦਾ ਹੈ ਨਾ, ਤੇ ਫਿਰ ਉਹ ਖਾਣਾ ਲਹਿੰਦਾ ਨਹੀਂ ਤੇ ਉਹਨੂੰ ਆਪਾਂ ਕੀ ਕਰੀਏ? ਇਹਦਾ ਇੱਕ ਸੌਖਾ ਜਿਹਾ ਟਿਪ ਹੈਗਾ, ਜਦੋਂ ਤੁਹਾਡਾ ਖਾਣਾ ਜੇ ਪਤੀਲਾ ਮੱਚ ਗਿਆ ਹੈ, ਕਾਲਾ ਹੋ ਗਿਆ ਜਾਂ, ਤੇ ਫਿਰ ਤੁਸੀਂ ਉਹਦੇ ਵਿੱਚ ਕੀ ਕਰੋ, ਚਾਹ ਪੱਤੀ ਦਾ ਪਾਣੀ ਜਿਹੜਾ ਹੁੰਦਾ, ਚਾਹ ਪਾਣੀ ਪਾਣੀ ਪਾ ਕੇ ਵਿੱਚ ਚਾਹ ਪੱਤੀ ਪਾ ਕੇ ਉਹਨੂੰ ਰਿੰਨ ਕੇ ਰੱਖ ਦਿਓ ਤੇ ਉਹਨੂੰ ਥੋੜ੍ਹਾ ਜਿਹਾ ਚਿਰ ਰਿੰਨਿਆ ਪਿਆ ਰਹਿਣ ਦਿਓ ਤੇ ਉਹ ਤੋਂ ਬਾਅਦ ਦੇਖੋ ਤੁਹਾਡਾ ਪਤੀਲਾ ਜਿਹੜਾ ਉਹ ਸਾਫ਼ ਹੋ ਜਾਊਗਾ। ਚਾਹ ਪੱਤੀ ਦਾ ਪਾਣੀ ਨਾਲ ਬੋਇਲ ਕਰ ਦਿਓ ਇੱਕ ਵਾਰ, ਉਹ ਸਾਫ਼ ਹੋ ਜਾਊ। ਓਕੇ, ਨੈਕਸਟ ਹੈਗਾ, ਜਦੋਂ ਆਪਾਂ ਕੋਈ ਵੀ ਚੀਜ਼ਾਂ ਗ੍ਰਾਈਂਡ ਕਰਦੇ ਹੈਗੇ ਹਨ, ਗ੍ਰਾਈਂਡ ਕਰਦੇ ਰਹਿੰਦੇ ਕਰਦੇ ਰਹਿੰਦੇ ਤੇ ਆਪਣੇ ਜਿਹੜੇ ਗ੍ਰਾਈਂਡਰ ਦੇ ਬਲੇਡ ਉਹ ਤਿੱਖੇ ਘੱਟ ਜਾਂਦੇ ਆ, ਹੈ ਨਾ, ਖੁੰਡੇ ਹੋ ਜਾਂਦੇ ਆ, ਤੇ ਉਹਨਾਂ ਨੂੰ ਤਿੱਖੇ ਕਿਵੇਂ ਕਰਨਾ? ਜਦੋਂ ਤੁਸੀਂ ਉਹਨੂੰ ਕਰੋਗੇ, ਗ੍ਰਾਈਂਡਰ ਦੇ ਵਿੱਚ ਲੂਣ ਪਾ ਕੇ ਉਹਨੂੰ ਚਲਾ ਦਿਓ, ਉਹਨੂੰ ਥੋੜ੍ਹਾ ਜਿਹਾ ਚਲਾ ਦਿਓ ਤੇ ਜਿਹੜੇ ਤੁਹਾਡੇ ਬਲੇਡ ਆ ਉਹ ਆਪਣੇ ਆਪ ਤਿੱਖੇ ਹੋ ਜਾਣਗੇ। ਤੇ ਇਹ ਦੇਖੋ ਕਿੰਨਾ ਟਿਪ ਸੌਖਾ ਜਿਹੜਾ ਕਿ ਆਪਾਂ ਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ ਨਾ, ਤੇ ਤੁਸੀਂ ਬਸ ਉਹਨੂੰ ਗ੍ਰਾਈਂਡਰ ਦੇ ਵਿੱਚ ਨੂਣ ਪਾ ਦਿਓ, ਨੂਣ ਪਾ ਕੇ ਉਹਨੂੰ ਚੰਗੀ ਤਰ੍ਹਾਂ ਚਲਾ ਦਿਓ ਤੇ ਉਹਦੇ ਨਾਲ ਤੁਹਾਡੇ ਬਲੇਡ ਆ ਜਿਹੜੇ ਉਹ ਤਿੱਖੇ ਹੋ ਜਾਣਗੇ। ਤੇ ਨੈਕਸਟ ਸਟੈਪ ਹੈਗਾ, ਜੇ ਤੁਸੀਂ ਨਿੰਬੂ ਨੂੰ ਜ਼ਿਆਦਾ ਚਿਰ ਫਰਿੱਜ 'ਚ ਜ਼ਿਆਦਾ ਤੱਕ ਫਰਿੱਜ ਫਰਿੱਜ ਵਿੱਚ ਫਰੈਸ਼ ਰੱਖਣਾ ਆ ਤਾਂ ਫਿਰ ਤੁਸੀਂ ਕੀ ਕਰੋ, ਉਹਦੇ ਉਹਦੇ ਸਾਬਤੇ ਨਿੰਬੂ ਦੇ ਉੱਪਰ ਕੋਕੋਨਟ ਦਾ ਆਇਲ ਲਗਾ ਦਿਓ ਸਾਰੇ ਤੇ, ਤੇ ਲਗਾ ਕੇ ਫਰਿੱਜ 'ਚ ਰੱਖ ਦਿਓ ਤੇ ਉਹ ਤੁਹਾਡਾ ਨਿੰਬੂ ਜਿਹੜਾ ਉਹ ਜ਼ਿਆਦਾ ਲੌਂਗ ਲਾਸਟ ਕਰੂਗਾ ਤੇ ਉਹ ਖਰਾਬ ਨਹੀਂ ਹੋਊਗਾ ਛੇਤੀ ਕਿਤੇ। ਜੇ ਤੁਹਾਡਾ ਨਿੰਬੂ ਕਦੇ ਮਤਲਬ ਬਹੁਤ ਹਾਰਡ ਹੋ ਜਾਂਦੇ, ਕਈ ਵਾਰ ਫਰਿੱਜ 'ਚ ਪਏ ਬਹੁਤ ਜ਼ਿਆਦਾ ਹਾਰਡ ਹੁੰਦੇ ਆ, ਤੁਸੀਂ ਗਰਮ ਪਾਣੀ, ਬੋਇਲ ਪਾਣੀ ਲਓ, ਬੋਇਲ ਪਾਣੀ ਦੇ ਵਿੱਚ ਉਹਨੂੰ ਸਾਬਤੇ ਨੂੰ ਸੁੱਟ ਦਿਓ ਤੇ ਦੋ ਕੁ ਮਿੰਟ ਲਈ ਪਿਆ ਰਹਿਣ ਦਿਓ ਤੇ ਉਹ ਨਿੰਬੂ ਬਿਲਕੁਲ ਸੌਫਟ ਤੇ ਫਰੈਸ਼ ਨਿੰਬੂ ਬਣ ਜਾਏਗਾ। ਉਹਨੂੰ ਬੋਇਲ ਪਾਣੀ 'ਚ ਪਾਉਣਾ ਹੈ ਫਿਰ ਜੇ ਤੁਸੀਂ ਫਰੈਸ਼ ਨਿੰਬੂ ਬਣਾਉਣਾ ਆ।
ਨੈਕਸਟ ਹੈਗਾ ਜਿਹੜਾ ਕਿ ਜਦੋਂ ਆਪਾਂ ਭਿੰਡੀਆਂ ਬਣਾਉਂਦੇ ਆ ਤੇ ਉਹ ਸਟਿੱਕੀ ਹੋ ਜਾਂਦੀਆਂ, ਲਾਲਾਂ ਜਿਹੀਆਂ ਛੱਡਣ ਜਾਂ ਲੱਗ ਜਾਂਦੀਆਂ ਹੈ ਨਾ, ਤੇ ਉਹਨੂੰ ਜਦੋਂ ਤੁਸੀਂ ਤੜਕਾ ਲਾ ਕੇ ਭਿੰਡੀਆਂ ਵਿੱਚ ਪਾ ਕੇ ਜਦੋਂ ਉੱਦਾਂ ਜੁੜ ਜਾਂਦੀਆਂ, ਲਾਲਾਂ ਜਿਹੀਆਂ ਛੱਡਣ ਲੱਗ ਜਾਂਦੀਆਂ, ਉਹਨਾਂ ਨੂੰ ਕੀ ਕਰਨਾ, ਉਹਦੇ ਵਿੱਚ ਵੀ ਤੁਸੀਂ ਉਹੀ ਨਿੰਬੂ, ਅੱਧਾ ਨਿੰਬੂ ਨਿਚੋੜ ਦਿਓ ਸਾਰੇ ਤੇ ਤੇ ਉਹਦੇ ਨਾਲ ਉਹ ਬਿਲਕੁਲ ਵਧੀਆ ਤੇ ਕੱਲੀਆਂ ਕੱਲੀਆਂ ਹੋ ਜਾਣਗੀਆਂ ਤੇ ਜਿਹੜੀਆਂ ਲਾਲਾਂ ਜਿਹੀਆਂ ਕਹਿੰਦੇ ਨੇ ਆਪਾਂ, ਉਹ ਛੱਡ ਕੇ ਬੰਦ ਕਰ ਦੇਣਗੀਆਂ। ਤੇ ਤੁਸੀਂ ਇਹ ਨਿੰਬੂ ਪਾ ਕੇ ਦੇ ਦਿਓ, ਟੇਸਟ ਵੀ ਉਹਦਾ ਭਿੰਡੀ ਦਾ ਬਹੁਤ ਵਧੀਆ ਟੇਸਟ ਆਉਂਦਾ ਤੇ ਉਹਦੇ ਨਾਲ ਨਿੰਬੂ ਦੇ ਨਾਲ ਤੇ ਉਹ ਵਧੀਆ ਕੱਲੀਆਂ ਕੱਲੀਆਂ ਭਿੰਡੀਆਂ ਬਣਨਗੀਆਂ। ਤੇ ਤੁਸੀਂ ਇਹ ਵੀ ਬਣਾ ਕੇ ਦੇਖਿਓ। ਤੇ ਲਾਸਟ ਲਾਸਟ ਸਟੈਪ ਮੇਰਾ ਇਹ ਹੋਊਗਾ, ਜੇ ਤੁਸੀਂ ਦੁੱਧ ਬੋਇਲ ਕਰਨਾ ਰੱਖਿਆ ਹੈ, ਤੁਸੀਂ ਆਪ ਕੰਮ ਕਰ ਰਹੇ ਹੋ ਜਾਂ ਤੁਹਾਨੂੰ ਲੱਗਦਾ ਕਿ ਦੁੱਧ ਡੁੱਲਣ, ਨਿਗਾਹ ਰੱਖਦੇ ਆ ਆਪਣੇ, ਹਮੇਸ਼ਾ ਆਪਾਂ ਨਿਗਾਹ ਰੱਖਦੇ ਹਾਂ ਦੁੱਧ ਦੀ, ਤੇ ਦੁੱਧ ਨੇ ਵੀ ਡੁੱਲਣਾ ਹੀ ਹੁੰਦਾ ਹੈ। ਜਿੰਨਾ ਚਿਰ ਤੁਸੀਂ ਮਰਜ਼ੀ ਕੋਲੇ ਖੜੇ ਰਹੋ, ਦੁੱਧ ਡੁੱਲਦਾ ਨਹੀਂਗਾ। ਜਦੋਂ ਮਾੜਾ ਜਿਹਾ ਇੱਕ ਸਾਈਡ ਨੂੰ ਮੂੰਹ ਕਰ ਲਓ ਤੇ ਜਦੇ ਤੁਹਾਡਾ ਦੁੱਧ ਜਿਹੜਾ ਉਹ ਡੁੱਲ ਜਾਂਦਾ। ਤੇ ਉਹਦੇ ਲਈ ਤੁਹਾਡਾ ਟਿਪ ਇਹ ਹੈਗਾ ਹੈ ਕਿ ਜਦੋਂ ਤੁਸੀਂ ਦੁੱਧ ਨੂੰ ਉਬਾਲਾ ਦਵਾਉਣਾ, ਪਤੀਲੇ 'ਚ ਦੁੱਧ ਪਾਉਂਦੇ ਆ, ਉਹਦੇ ਸਾਈਡਾਂ, ਪਤੀਲੇ ਦੀਆਂ ਸਾਰੀਆਂ ਸਾਈਡਾਂ ਦੇ ਉੱਪਰਲੇ ਪਾਸੇ ਘਿਓ ਲਾ ਦਿਓ, ਬਟਰ ਲਾ ਦਿਓ। ਬਟਰ ਲਾ ਕੇ ਤੇ ਉਹਨੂੰ ਬੋਇਲ ਕਰਨਾ ਛੱਡ ਦਿਓ ਤੇ ਦੁੱਧ ਕਦੀ ਬੋਇਲ ਨਹੀਂ ਹੋਏਗਾ, ਉਹ ਮਿਡਲ 'ਚ ਰਿੱਝੇਗਾ ਤੇ ਸਾਈਡਾਂ ਤੇ ਨਹੀਂ ਆਏਗਾ। ਤੇ ਇਹ ਸੀਗਾ ਮੇਰਾ ਲਾਸਟ ਸਟੈਪ। ਹੋਪ ਤੁਹਾਨੂੰ ਇਹ ਪਸੰਦ ਹੋਏਗਾ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਅੱਜ ਦੇ ਸੀਗੇ ਟਿਪ ਤੇ I hope ਤੁਹਾਨੂੰ ਪਸੰਦ ਆਏ ਹੋਣਗੇ। ਤੇ ਆਪਾਂ ਮਿਲਾਂਗੇ ਨੈਕਸਟ ਸਟੈਪ ਦੇ ਵਿੱਚ। ਇਹੋ ਜਿਹੀਆਂ ਚੀਜ਼ਾਂ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੋਇਆ ਕਰੂੰ। ਤੇ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਵੇਟ ਕਰਨਾ ਮੇਰੇ ਨੈਕਸਟ ਵਲੌਗ ਦੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।